ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਨਜ਼ਲਾ ਜ਼ੁਕਾਮ, ਸਾਈਨਸ ਰੋਗ ਬਾਰੇ। ਦੋਸਤੋ, ਜਿਨ੍ਹਾਂ ਨੂੰ ਨਜ਼ਲਾ ਜ਼ੁਕਾਮ ਪੁਰਾਣਾ ਹੈ, ਛਿੱਕਾਂ ਆਉਂਦੀਆਂ ਹਨ, ਸਾਈਨਸ ਰੋਗ ਹੈ, ਸਾਈਨਸ ਰੋਗ ਕਾਰਨ ਸਿਰ ਦਰਦ ਰਹਿੰਦਾ ਹੈ, ਤਾਂ ਉਹ ਇਸ ਨੁਸਖੇ ਦਾ ਪ੍ਰਯੋਗ ਇੱਕ ਵਾਰ ਜ਼ਰੂਰ ਕਰਨ। ਇਸ ਨੁਸਖੇ ਵਿੱਚ ਬਦਾਮਗਿਰੀ ਸੌ ਗ੍ਰਾਮ, ਮਿਸ਼ਰੀ ਪੰਜਾਹ ਗ੍ਰਾਮ, ਕਾਲੀ ਮਿਰਚ ਵੀਹ ਗ੍ਰਾਮ, ਇਹਨਾਂ ਦਾ ਪਾਊਡਰ ਬਣਾ ਕੇ ਇੱਕ ਛੋਟਾ ਚਮਚ ਰਾਤ ਨੂੰ ਖਾਣੇ ਤੋਂ ਬਾਅਦ ਗੁਣਗੁਣੇ ਦੁੱਧ ਨਾਲ ਸੇਵਨ ਕਰਨ ਨਾਲ ਕਫ ਰੋਗਾਂ, ਨਜ਼ਲਾ ਜ਼ੁਕਾਮ ਤੇ ਸਾਈਨਸ ਰੋਗ ਠੀਕ ਹੋ ਜਾਂਦਾ ਹੈ। ਸਾਈਨਸ ਰੋਗ ਦੇ ਕਾਰਨ ਹੋਣ ਵਾਲੇ ਸਿਰ ਦਰਦ ਵਿੱਚ ਵੀ ਇਹ ਨੁਸਖਾ ਬਹੁਤ ਫਾਇਦਾ ਕਰਦਾ ਹੈ। ਜਿਨ੍ਹਾਂ ਨੂੰ ਪੁਰਾਣੀ ਕਬਜ਼ ਹੈ, ਉਹ ਇਸ ਨੁਸਖੇ ਦੀ ਵਰਤੋਂ ਇੱਕ ਵਾਰ ਜ਼ਰੂਰ ਕਰਨ। ਜਿਨ੍ਹਾਂ ਨੂੰ ਸ਼ੂਗਰ ਦੀ ਸ਼ਿਕਾਇਤ ਹੈ, ਉਹ ਮਿਸ਼ਰੀ ਦਾ ਪ੍ਰਯੋਗ ਨਾ ਕਰੋ। ਜਿਨ੍ਹਾਂ ਦੀ ਗਰਮੀ ਜਾਂ ਪਿੱਤ ਵਧਿਆ ਹੈ, ਉਹ ਕਾਲੀ ਮਿਰਚ ਵੀਹ ਗ੍ਰਾਮ ਦੀ ਜਗ੍ਹਾ ਦਸ ਗ੍ਰਾਮ ਦਾ ਹੀ ਪ੍ਰਯੋਗ ਕਰਨ। ਦੋਸਤੋ, ਇਸ ਨੁਸਖੇ ਦੇ ਨਾਲ ਨਾਲ ਖੱਟੀਆਂ ਚੀਜ਼ਾਂ, ਠੰਡੀਆਂ ਚੀਜ਼ਾਂ ਦਾ ਵੀ ਪਰਹੇਜ਼ ਕਰਨਾ ਜ਼ਰੂਰੀ ਹੈ। ਦੋਸਤੋ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।